ਦੱਬਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਕਿਉਂਕਿ ਬਲਾਕ ਮਹਿਲ ਕਲਾਂ ਤੇ ਜ਼ਿਲ੍ਹੇ ਦੇ ਆਗੂ ਸ਼ਾਮਲ ਨੇ, ਬਲਾਕ ਪ੍ਰਧਾਨ ਜੀ ਨੇ, ਅਸੀਂ ਸਮੂਹ ਨਗਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਆਮ ਆਦਮੀ ਪਾਰਟੀ ਦੇ ਆਉਂਦੇ ਆ ਐਮਐਲਏ ਜਾਂ ਉੱਪਰਲੇ, ਇਹਨਾਂ ਦਾ ਭਰਾਵੋ ਅਸੀਂ ਪਿੰਡਾਂ ਦੇ ਵਿੱਚ ਹੋ ਕੇ ਵਿਰੋਧ ਕਰਾਂਗੇ।
ਬਸ ਐ ਨੂੰ ਐ ਨੂੰ ਹੋ ਜਾਓ। ਬਸ ਬਸ।
ਜਿਹੜਾ ਸਾਡਾ ਸਮਾਨ ਇਹਨਾਂ ਨੇ ਭੰਨਿਆ, ਤੋੜਿਆ, ਚੋਰੀ ਕੀਤਾ, ਇਹਨਾਂ ਨੂੰ ਅਸੀਂ ਕਿਸੇ ਪਿੰਡ ਦੇ ਵਿੱਚ ਵੀ ਵੜਨ ਨਹੀਂ ਦੇਵਾਂਗੇ। ਜਿੱਥੇ ਜਿੱਥੇ ਜਥੇਬੰਦੀਆਂ ਸੰਘਰਸ਼ੀ ਯੋਧਿਆਂ ਦੀਆਂ ਨੇ, ਉਹਨਾਂ ਨੂੰ ਬੇਨਤੀ ਆ ਕਿ ਸਾਰੇ ਭਰਾਵੋ ਰਲ ਮਿਲ ਕੇ ਆਪਾਂ ਇਹਨਾਂ ਨੂੰ ਕਿਤੇ ਵੀ ਨਾ ਵੜਨ ਦੇਵੋ। ਜੇ ਕੱਲ ਸਾਡੇ ਨਾਲ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਕਿਸਾਨ ਨਾਲ ਕੀਤਾ, ਇਕੱਲੇ ਇਕੱਲੇ ਨਾਲ ਸਾਰਿਆਂ ਨਾਲ ਕਰਨਗੇ। ਬੇਨਤੀ ਆ ਖਾਸ ਕਰ ਪੰਚਾਇਤ ਵਾਲੇ ਵੀਰਾਂ ਨੂੰ, ਤੁਹਾਨੂੰ ਪੰਜ ਸਾਲ ਦੀ ਡਿਊਟੀ ਆ ਭਰਾਵੋ ਤੁਹਾਡੀ। ਅਸੀਂ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਪੰਚਾਇਤਾਂ ਦੇ ਨਾਲ ਕੰਮ ਕਰਦੇ ਆਂਗੇ। ਪੰਜ ਸਾਲ ਤੋਂ ਬਾਅਦ ਪੰਚਾਇਤਾਂ ਨੂੰ ਕੋਈ ਪੁੱਛਦਾ ਨਹੀਂਗਾ, ਜਥੇਬੰਦੀਆਂ ਹੀ ਕੰਮ ਆਉਂਦੀਆਂ ਨੇ। ਇਸ ਲਈ ਬੇਨਤੀ ਆ ਕਿ ਇਹਨਾਂ ਦੀ ਤੁਸੀਂ ਬਹੁਤੀ ਮਦਦ ਕਰਨ ਦੀ ਕਿਸੇ ਪਿੰਡ 'ਚ ਨਾ ਕੋਸ਼ਿਸ਼ ਕਰੋ, ਕਿਉਂਕਿ ਇਹਨਾਂ ਨੇ ਤਾਂ ਸਦਾ ਰਹਿਣਾ, ਤਾਂ ਤੁਸੀਂ ਰਹੋਗੇ ਪੰਜ ਸਾਲ, ਤੁਹਾਡੇ ਅਸੀਂ ਪਿੰਡਾਂ ਵਾਲੇ ਭਰਾਵਾਂ ਨੇ ਫੇਰ ਕੰਮ ਆਉਣਾ। ਇਸ ਲਈ ਜਿੱਥੇ ਜਿੱਥੇ ਵੀ ਸਾਡੀਆਂ ਜਥੇਬੰਦੀਆਂ ਨੇ ਲੜਨ ਵਾਲੇ ਸੰਘਰਸ਼ੀ ਯੋਧਿਆਂ ਦੀਆਂ, ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਕਿਸੇ ਵੀ ਪਿੰਡ ਦੇ ਵਿੱਚ ਨਾ ਵੜਨ ਦੇਵੋ। ਤੁਹਾਡੇ ਨਾਲ ਸਾਡੇ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਜਗਪਾਲ ਸਿੰਘ ਜੀ ਕਲਾਲ ਮਾਜਰਾ, ਇਹ ਵੀ ਦੋ ਗੱਲਾਂ ਸਾਂਝੀਆਂ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਬੜੀ ਦੁੱਖ ਦੀ ਗੱਲ ਆ ਕਿ ਚੌਦਾਂ ਮਹੀਨੇ ਸਾਡਾ ਮੋਰਚਾ ਚੱਲਿਆ ਖਨੌਰੀ, ਸ਼ੰਭੂ ਅਤੇ ਰਤਨਪੁਰਾ ਬਾਰਡਰਾਂ ਦੇ ਉੱਤੇ, ਤਾਂ ਇਹੀ ਭਗਵੰਤ ਮਾਨ ਪਹਿਲਾਂ ਚੌਦਾਂ ਮਹੀਨੇ ਕੁਛ ਨਹੀਂ ਬੋਲਿਆ। ਜਦੋਂ ਇਹ ਭਾਜਪਾ ਦੇ ਹੱਥ ਤੇ ਚੜ ਗਿਆ ਤੇ ਜਦੋਂ ਇਹਨੂੰ ਈਡੀ ਦਾ ਡਰ ਲੱਗਣ ਲੱਗ ਗਿਆ, ਜਦੋਂ ਇਹਨੂੰ ਪਤਾ ਲੱਗ ਗਿਆ ਵੀ ਮੇਰੀ ਵੀ ਗੱਦੀ ਜਾਊਗੀ, ਤਾਂ ਇਹਨੇ ਕਿਸਾਨਾਂ ਨੂੰ ਉੱਥੋਂ ਆਪਣਾ ਨੁਕਸਾਨ ਕੀਤਾ ਤੇ ਨਾਲ ਹੀ ਕੁੱਟਿਆ ਮਾਰਿਆ ਵੀ ਆ, ਨਾਲ ਹੀ ਸਾਡੀਆਂ ਟਰਾਲੀਆਂ ਵੀ ਲੈ ਕੇ ਗਏ ਆ, ਸਿਲੰਡਰਾਂ ਤੱਕ ਚੋਰੀ ਕਰ ਗਏ ਆ। ਭਰਾਵੋ, ਇਹ ਜਿਹੜੇ ਚੋਰ ਨੇ, ਜੇ ਪਿੰਡਾਂ ਦੇ ਵਿੱਚ ਆਉਂਦੇ ਆ ਤਾਂ ਜਥੇਬੰਦੀ ਵੱਲੋਂ ਆਪਾਂ ਡਟ ਕੇ ਵਿਰੋਧ ਕਰਨਾ। ਇਹ ਕਹਿੰਦਾ ਸੀ ਵੀ ਧਰਨਿਆਂ ਦੀ ਲੋੜ ਨਹੀਂ ਪੈਣੀ, ਹੁਣ ਇਹਨੇ ਧਰਨੇ ਆ ਜਿਹੜੇ ਆ ਕਹਿੰਦਾ ਮੈਂ ਬੰਦ ਕਰ ਦੂੰਗਾ ਲੱਗਣੇ। ਅਸੀਂ ਇਹ ਧਰਨੇ ਆ ਜਿਹੜੇ ਆ ਕਣਕ ਦਾ ਕੰਮ ਆ ਜਿਹੜਾ ਨਿਬੜ ਲੈਣ ਦੇ ਭਰਾਵੋ, ਫੇਰ ਇਹਦੀ ਹਿੱਕ ਤੇ ਗੋਡਾ ਰੱਖ ਕੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਮਨਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।